ਕੀ ਕਹਿੰਦੇ ਵੀ ਤੁਸੀਂ ਕੀ ਬੋਲੇ ਆ ਕੀ ਹੋਇਆ ਥੋੜਾ ਦੱਸੋ।
ਭਾਜੀ ਮੈਂ ਆਪਣਾ ਇਹ ਜਾਣਾ ਮੈਂ ਮੈਂ ਜਾਣਾ ਸੀ ਇੱਧਰ ਹਸਪੀਟਲ ਤੇ ਮੈਨੂੰ ਉਹਨਾਂ ਨੇ ਫੜ ਲਿਆ ਤੇ ਮੈਂ ਸਾਈਡ ਤੇ ਲਾਇਆ ਤੇ ਇਹਨਾਂ ਨੇ ਮੈਨੂੰ ਕਿਹਾ, ਫਲਾਨ ਤੂੰ ਮੂੰਹ 'ਚ ਪਾਇਆ ਫਲਾਨ ਤੇ ਤੂੰ ਕਿੱਥੇ ਚੱਲਿਆ ਵਾ ਮੈਂ ਕਿਹਾ ਭਰਾ ਮੈਂ ਕੋਈ ਅ- ਇੱਥੇ ਚੱਲਿਆ ਮੈਂ ਕੰਮ ਤੋਂ ਆਇਆ ਵਾਂ ਮੈਨੂੰ ਫੋਨ ਆਇਆ ਦੁ- ਦੁਕਾਨ ਤੋਂ ਠੀਕ ਨਹੀਂ ਇਹ ਕੋਈ ਤੇ ਜਾ ਤੂੰ ਤੋਂ ਇਹਨਾਂ ਨੇ ਐਵੇਂ ਟਿੱਕਾ ਮਾਰਿਆ ਮੈਨੂੰ ਮੈਂ ਗੱਡੀ- ਡਿੱਕੀ ਖੋਲਦਾ ਪਿਆ ਪੇਪਰਾਂ ਵਾਸਤੇ।
ਇੱਧਰ ਦੇਖ ਕੇ ਬੋਲੋ ਹੂੰ ਕੀ ਉਹਨਾਂ ਨੇ ਕੀ ਕਿਹਾ ਕੀ ਮੂੰਹ ਚ ਪਾਇਆ ਤੁਸੀਂ ਕੀ ਕਹਿੰਦੇ ਜੇ
ਗੁ- ਗੁ- ਗੁਟਕਾ ਪਾਇਆ ਫਲਾਂ ਕੀਤਾ ਮੈਂ ਕਿਹਾ ਮੈਂ ਪਾਇਆ ਵਾ ਮੈਂ ਮੈਂ ਜੋ ਮਰਜ਼ੀ ਕੀਤਾ ਹੋਵੇ ਤੁਸੀਂ ਮੇਰੇ ਪੇਪਰ ਚੈੱਕ ਕਰੋ।
ਹਾਂ ਤੇ ਪੇਪਰ ਚੈੱਕ ਕਰਾਏ ਤੁਸੀਂ ਪਹਿਲੇ?
ਮੈਂ ਡਿੱਕੀ ਖੋਲਦਾ ਮੈਂ ਟਿੱਕਾ ਮਾਰਿਆ ਇਹਨਾਂ ਨੇ।
ਕਿਹਨੇ ਮਾਰਿਆ ਧੱਕਾ?
ਉਹ ਸਰਦਾਰ ਜੀ ਨੇ।
ਹੂੰ ਉਹ ਕਹਿੰਦੇ ਕਾਗਜ਼ ਨਹੀਂ ਵਿਖਾਂਦੇ ਤਾਂ ਧੱਕਾ ਮਾਰਿਆ।
ਕੋਈ ਭਾਜੀ ਕੋਈ ਇਸ ਤਰ੍ਹਾਂ ਕੋਈ ਗੱਲ ਨਹੀਂ ਹੈਗੀ ਜੀ।
ਹੂੰ
ਮੈਂ ਗੱਡੀ ਸਾਈਡ ਤੇ ਲਈ ਮੈਂ ਡਿ- ਡਿੱਕੀ ਚਾਬੀ ਲੱਗੀ ਹੋਈ ਆ।
ਹੂੰ
ਡਿੱਕੀ ਚਾਬੀ ਲੱਗੀ ਮੇਰੇ ਕੋਲ ਸਭ ਕੁਝ ਆ ਮੈਂ ਕਿਹਾ ਝੂਠ ਬੋਲਣਾ।
ਹੂੰ
ਹਾਂ
ਕਾਗਜ਼ ਨੇ
ਤੁਸੀਂ ਵੇ ਆਫ ਐਟੀਟਿਊਡ ਤੋਂ ਤੁਹਾਡਾ ਐਡਾ ਗੰਦਾ ਹੋਇਆ ਹੈ, ਤੁਸੀਂ ਜੋ ਮਰਜ਼ੀ ਕਰੋ
ਹਾਂ ਸਰ
ਭਾਜੀ ਕੀ ਹੋਇਆ ਥੋੜਾ ਦੱਸ ਦਿਓ।
ਇਹਨਾਂ ਦਾ ਵੀਰ ਜੀ ਚਲਾਨ ਕਰ ਰਿਹਾ ਹੈਲਮਟ ਦਾ ਇਹਨਾਂ ਨੂੰ ਆਖਿਆ ਡਾਕੂਮੈਂਟ ਵਿਖਾਓ ਨੇ ਡਾਕੂਮੈਂਟ ਨਹੀਂ ਵਿਖਾਏ ਆ
ਹਾਂ
ਅਹ ਭਾਜੀ ਮੈਂ ਚਾਬੀ
ਤੁਹਾਡੇ ਆਉਣ ਤੇ ਵਿਖਾਏ
ਇਹ ਇਹ ਸਰ ਕਹਿ ਰਹੇ ਧੱਕਾ ਮਾਰਿਆ ਇਹ ਤੁਸੀਂ
ਕਹਿੰਦੇ ਧੱਕਾ ਮਾਰਿਆ ਨਾਲੇ ਕਹਿੰਦੇ ਪਏ ਕਿ
ਉਹ ਕਢਾ ਲਓ ਤੇ
ਭਾਜੀ
ਮੂੰਹ 'ਚ ਪਾਨ ਪਾਇਆ ਕਿਉਂ
ਉਹਦੀ ਕੈਮਰੇ ਤੋਂ ਕਢਾ ਲਓ ਤੁਸੀਂ ਧੱਕਾ ਮਾਰਿਆ ਕਢਾ ਲਓ ਕਢਾ ਲਓ।
ਭਾਜੀ ਕੈ- ਭਾਜੀ ਕੈਮਰਾ ਹੈਗਾ ਨਾ ਕੈਮਰਾ ਹੈਗਾ ਨਾ ਕੈਮਰਾ ਲੱਗਾ ਹੈ। ਕੈਮਰਾ ਲੱਗਾ ਹੈ ਨਾ ਵੇ ਭਾਜੀ ਭਾਜੀ ਵੇ ਕੈਮਰਾ ਲੱਗਾ ਹੈ ਹਾਂ।
ਅਸੀਂ ਧੱਕੇ ਮਾਰਨ ਵਾਸਤੇ ਨਹੀਂ ਆਏ ਇਹਦਾ ਚਲਾਨ ਕਰਨ ਦੇ ਆ ਪਰ ਇਹ ਵਿਖਾਉਣ ਤੇ ਸਹੀ ਪੇਪਰ ਉਹ ਹੌਲਦਾਰ ਖੜਾ ਉਹਨੂੰ ਪੁੱਛ ਲੈਣੇ ਪੇਪਰ ਤੁਹਾਡੇ ਆਉਣ ਤੇ ਦਿਖਾਏ ਸਾਨੂੰ ਪੇਪਰ ਨਹੀਂ ਦਿਖਾਏ
ਹੂੰ
ਭਾਜੀ ਤੁਸੀਂ ਧੱਕਾ ਮਾਰਿਆ ਮੈਂ ਕੁਰਸੀ ਜਾ ਕੇ ਬਹਿ ਗਿਆ ਮੈਂ ਕਿਹਾ
ਉਹ ਕਹਿੰਦੇ ਆ ਕਿ ਮੂੰਹ 'ਚ ਪਾਨ ਕਿਉਂ ਪਾਇਆ ਵਾ ਇਹ ਪੁੱਛਿਆ ਜਾ ਰਿਹਾ ਮੇਰੇ ਕੋਲ
ਮੈਂ ਨਹੀਂ ਉਹਨਾਂ ਮੈਂ ਤਾਂ ਮੂੰਹ 'ਚ ਪਾਣ ਪਾਇਆ ਉਹਨੇ ਪਾਇਆ ਮੈਂ ਥੋੜਾ ਉਹਨੂੰ ਕਿਹਾ
ਹਾਂ
ਹਾਂ
ਦੇਖੋਗੇ ਤੁਸੀਂ
ਤੁਸੀਂ ਕੋਈ ਧੱਕਾ ਨਹੀਂ ਮਾਰਿਆ ਅਸੀਂ
ਖਾਣ ਪਾਣ ਚ ਥੋੜੇ ਪਾਬੰਦੀ ਲਾ ਸਕਦੇ ਆ। ਜੋ ਮਰਜ਼ੀ ਮੂੰਹ ਚ ਪਾਇਆ ਹੋਵੇ
ਹਾਂਜੀ ਬਣਾ ਬਣਾ ਲਓ ਵੀਡੀਓ ਬਣਾਓ
ਹਾਂ
ਧੱਕਾ ਮਾਰਨਾ ਕੰਮ ਹੀ ਕੋਈ ਨਹੀਂ ਸਾਡੇ ਵਾਲੇ ਚਲਾਨ ਆ ਪੇਪਰ ਵਿਖਾਓ ਚਲਾਨ ਲਾਓ ਤੇ ਜਾਓ
ਭਾਵੇਂ।
ਚਲੋ ਹੁਣ ਚਲਾਨ
ਠੀਕ
ਜੇ ਤੁਹਾਨੂੰ ਕੋਈ ਪ੍ਰੋਬਲਮ ਦੱਸੋ।
ਹੁਣ ਚਲਾਨ ਹੋ ਗਿਆ ਜੀ ਚਲਾਨ ਹੋ ਗਿਆ ਨਾ ਕੋਈ ਕਾਗਜ਼ ਪੂਰੇ ਹੈਗੇ ਸੀ ਕਿ ਨਹੀਂ?
ਕਾਗਜ਼ ਪੂਰੇ ਕਾਗਜ਼ ਨਾਲ ਹੈਲਮਟ ਦਾ ਹੀ ਪਾਇਆ ਹੈਲਮਟ ਦਾ ਚਲਾਨ ਕਰਨਾ।
ਹੈਲਮਟ ਨਹੀਂ ਪਾਇਆ ਸੀ ਇਹਨਾਂ ਨੇ।
ਬਾਕੀ ਕਾਗਜ਼ ਪੂਰੇ ਆ
ਕਾਗਜ਼ ਪੂਰੇ ਨਾਲ
ਠੀਕ ਹੈ।
ਤੇ ਹੁਣ ਇਹਦਾ ਚਲਾਨ ਤੁਸੀਂ ਬਾਕੀ ਫਿਰ ਜਿੰਨੇ ਵੀ ਬਿਨਾਂ ਹੈਲਮਟ ਪਾਏ ਗੁਜ਼ਰੇ ਸਾਰਿਆਂ ਦਾ ਚਲਾਨ ਕੱਟੋਗੇ ਫਿਰ ਇਹਨਾਂ ਦੇ?
ਕੱਟਾਂਗੇ ਵੀਰ ਜੀ ਜਿੰਨੇ ਜਿੰਨੇ ਸਾਡੇ ਕੋਲ ਹੁੰਦੇ ਹੀ ਕਰਦੇ ਆ ਚਲਾਨ ਹੀ ਵੱਧ ਤੋਂ ਵੱਧ ਕਰ ਰਹੇ ਆ।
ਭਾਜੀ ਮੈਂ ਨਾ ਇੱਕ ਤੁਸੀਂ ਮੀਡੀਆ ਹੈਗੇ ਹੋ ਤੇ ਮੀਡੀਆ ਕੈਮਰੇ ਚੈੱਕ ਕਰੋ ਇਹ ਵੇ ਵੇ ਆਫ ਐਟੀਟਿਊਡ।